ਆਪਣੇ ਮੁਲਕ ਦੇ ਵਿੱਚ ਬਾਹਰਲੇ ਦੇਸ਼ ਜਾਣ ਦਾ ਬੜਾ ਜ਼ਿਆਦਾ ਕਰੇਜ਼ ਹੈ। ਕਈ ਲੋਕ ਤਾਂ ਗਲਤ ਤਰੀਕਿਆਂ ਦੇ ਨਾਲ ਵੀ ਬਾਹਰਲੇ ਦੇਸ਼ ਜਾਣ ਨੂੰ ਹਮੇਸ਼ਾ ਤਿਆਰ ਰਹਿੰਦੇ ਨੇ। ਕਈ ਵਾਰ ਬੰਦੇ ਨੂੰ ਪਤਾ ਹੁੰਦਾ ਹੈ ਕਿ ਇਹ ਜੋ ਹੱਥਕੰਡਾ ਮੈਂ ਅਪਣਾ ਰਿਹਾ, ਇਹ ਗਲਤ ਹੈ, ਇਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਭਿਆਨਕ ਸਿੱਟੇ ਨਿਕਲ ਸਕਦੇ ਨੇ, ਪਰ ਫੇਰ ਵੀ ਉਸ ਦੀ ਪਰਵਾਹ ਨਹੀਂ ਕੀਤੀ ਜਾਂਦੀ, ਕਿਉਂਕਿ ਹਰ ਇੱਕ ਨੂੰ ਲੱਗਦਾ ਹੈ ਕਿ ਬਾਹਰ ਜਾ ਕੇ ਪਤਾ ਨਹੀਂ ਕੀ ਹੋ ਜਾਏਗਾ, ਸਾਡੀ ਜ਼ਿੰਦਗੀ ਕਿੱਦਾਂ ਬਦਲ ਜਾਏਗੀ, ਜਿਵੇਂ ਕੋਈ ਜਾਦੂ ਦੀ ਛੜੀ ਹੋਵੇ। ਪਰ ਇਦਾਂ ਦਾ ਕੁਝ ਨਹੀਂ, ਦੂਰ ਦੇ ਢੋਲ ਹਮੇਸ਼ਾ ਸੁਹਾਵਣੇ ਲੱਗਦੇ ਆ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਬਾਹਰ ਜਾਣ ਦੇ ਚੱਕਰ ਦੇ ਵਿੱਚ ਇੱਕ ਵਿਆਹ ਹੁੰਦਾ ਹੈ ਤੇ ਫਿਰ ਜੋ ਉਸ ਦਾ ਅੰਜਾਮ ਹੁੰਦਾ ਹੈ, ਜੋ ਉਸ ਦਾ ਅੰਤ ਹੁੰਦਾ, ਬੜਾ ਹੀ ਭਿਆਨਕ ਹੁੰਦਾ ਹੈ, ਬੜਾ ਹੀ ਦਰਦਨਾਕ ਹੁੰਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਨਵਾਂ ਸ਼ਹਿਰ, ਇੱਥੋਂ ਦਾ ਰਹਿਣ ਵਾਲਾ ਗੁਰਨਾਮ ਸਿੰਘ। ਗੁਰਨਾਮ ਸਿੰਘ ਦੀ ਉਮਰ ਲਗਭਗ ਪੰਤਾਲੀ ਪੰਜਾਹ ਸਾਲ ਹੁੰਦੀ ਹੈ। ਇਸ ਦਾ ਵਿਆਹ ਹੁੰਦਾ ਹੈ ਸਤਿੰਦਰ ਕੌਰ ਦੇ ਨਾਲ, ਪਰ ਇਹਨਾਂ ਦੇ ਘਰ ਕੋਈ ਵੀ ਬੱਚਾ ਨਹੀਂ ਹੁੰਦਾ। ਇਹਨਾਂ ਨੂੰ ਹਮੇਸ਼ਾ ਲੱਗਦਾ ਹੈ ਕਿ ਸਾਡੇ ਘਰ ਔਲਾਦ ਹੋਣੀ ਚਾਹੀਦੀ ਹੈ। ਸਮਾਂ ਲੰਘਦਾ ਤਾਂ ਇੱਕ ਦਿਨ ਇੱਕ ਬੇਔਲਾਦ ਸੈਂਟਰ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਜੋ ਗੁਰਨਾਮ ਸਿੰਘ ਹੁੰਦਾ, ਉਸ ਦੀ ਮੁਲਾਕਾਤ ਹੁੰਦੀ ਹੈ ਨਰਿੰਦਰ ਕੌਰ ਦੇ ਨਾਲ। ਨਰਿੰਦਰ ਕੌਰ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਦੀ ਰਹਿਣ ਵਾਲੀ ਸੀ। ਉਸ ਦਾ ਵੀ ਵਿਆਹ ਹੋ ਚੁੱਕਿਆ ਸੀ, ਪਰ ਦਸ ਸਾਲ ਬਾਅਦ ਉਸ ਦਾ ਤਲਾਕ ਹੋ ਜਾਂਦਾ ਹੈ। ਨਰਿੰਦਰ ਕੌਰ ਦੀ ਜੋ ਉਮਰ ਹੁੰਦੀ ਹੈ ਲਗਭਗ ਤੀਹ ਬੱਤੀ ਸਾਲ ਹੁੰਦੀ ਹੈ। ਉਸ ਦਾ ਤਲਾਕ ਹੋ ਜਾਂਦਾ ਕਿਉਂਕਿ ਉਸ ਕੋਲ ਵੀ ਕੋਈ ਔਲਾਦ ਨਹੀਂ ਸੀ। ਇਸੇ ਕਾਰਨ ਹੀ ਇਹ ਇੱਥੇ ਸੈਂਟਰ ਦੇ ਵਿੱਚ ਆਏ ਸੀ। ਹੁਣ ਇਹਨਾਂ ਦੋਨਾਂ ਦਾ ਮੇਲ ਹੁੰਦਾ ਹੈ, ਗੁਰਨਾਮ ਤੇ ਨਰਿੰਦਰ ਦਾ। ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਹੁਣ ਪਰਿਵਾਰ ਵਾਲੇ ਤੇ ਨਰਿੰਦਰ ਕੌਰ ਤੇ ਗੁਰਨਾਮ ਸਿੰਘ ਇਹ ਸਭ ਚਾਹੁੰਦੇ ਨੇ, ਸਤਿੰਦਰ ਕੌਰ ਵੀ ਚਾਹੁੰਦੀ ਹੈ ਕਿ ਨਰਿੰਦਰ ਕੌਰ ਦੇ ਨਾਲ ਗੁਰਨਾਮ ਸਿੰਘ ਦਾ ਵਿਆਹ ਹੋ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਇਸ ਵਿੱਚ ਇੱਕ ਸ਼ਰਤ ਇਹ ਵੀ ਰੱਖੀ ਜਾਂਦੀ ਹੈ ਕਿ ਜੋ ਸਤਿੰਦਰ ਕੌਰ ਹੈ ਉਸ ਨੂੰ ਗੁਰਨਾਮ ਸਿੰਘ ਤਲਾਕ ਨਹੀਂ ਦੇਵੇਗਾ, ਉਸ ਨੂੰ ਆਪਣੇ ਨਾਲ ਹੀ ਰੱਖੇਗਾ। ਫਿਰ ਵੀ ਇਹ ਸਭ ਕੁਝ ਹੋਣ ਦੇ ਬਾਵਜੂਦ ਉਹ ਨਰਿੰਦਰ ਕੌਰ ਦੇ ਨਾਲ ਵਿਆਹ ਕਰਵਾ ਲੈਂਦਾ ਇੱਕ ਗੁਰੂ ਘਰ ਦੇ ਵਿੱਚ, ਪਰਿਵਾਰ ਦੀ ਹਾਜ਼ਰੀ ਦੇ ਵਿੱਚ। ਇਹ ਗੱਲ ਹੈ ਦੋ ਹਜ਼ਾਰ ਗਿਆਰਾਂ ਦੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਹੀ ਗਲਤ ਢੰਗ ਦੇ ਨਾਲ ਦੋ ਨੰਬਰ ਦੇ ਵਿੱਚ ਵੀਜ਼ਾ ਲਵਾ ਕੇ ਜੋ ਨਰਿੰਦਰ ਕੌਰ ਹੁੰਦੀ ਹੈ ਉਸ ਨੂੰ ਗੁਰਨਾਮ ਸਿੰਘ UK ਲੈ ਜਾਂਦਾ ਹੈ, ਕਿਉਂਕਿ ਗੁਰਨਾਮ ਸਿੰਘ ਪਿਛਲੇ ਤੀਹ ਸਾਲ ਤੋਂ UK ਰਹਿੰਦਾ ਸੀ। ਗੁਰਨਾਮ ਸਿੰਘ Punjab ਦੇ ਨਵਾਂ ਸ਼ਹਿਰ ਦੇ ਅਧੀਨ ਪੈਂਦੇ ਪਿੰਡ ਮੱਲਾ ਸੋਢੀਆਂ ਦਾ ਰਹਿਣ ਵਾਲਾ ਸੀ ਤੇ ਹੁਣ ਉਹ UK ਰਹਿ ਰਿਹਾ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜੋ ਨਰਿੰਦਰ ਕੌਰ ਹੁੰਦੀ ਆ ਉਸ ਨੂੰ ਵਿਆਹ ਕੇ ਇਹ England ਲੈ ਜਾਂਦਾ ਹੈ।
ਦੋ ਹਜ਼ਾਰ ਬਾਰਾਂ ਦੇ ਵਿੱਚ ਨਰਿੰਦਰ ਕੌਰ ਕੋਲ ਇੱਕ ਬੱਚੇ ਦਾ ਜਨਮ ਹੁੰਦਾ ਹੈ। ਸਭ ਬੜੇ ਖੁਸ਼ ਹੁੰਦੇ ਨੇ ਤੇ ਉਹ ਹੁਣ Punjab ਦੇ ਵਿੱਚ ਆਉਂਦੇ ਨੇ, ਕਿਉਂਕਿ ਇਹਨਾਂ ਨੇ ਸੁੱਖਾਂ ਵਗੈਰਾ ਸੁੱਖੀਆਂ ਹੋਈਆਂ ਸੀ, ਉਹ ਸੁੱਖਾਂ ਦਿੱਤੀਆਂ ਜਾਂਦੀਆਂ ਨੇ, ਸਭ ਬੜੇ ਖੁਸ਼ ਹੁੰਦੇ ਨੇ। ਜੋ ਗੁਰਨਾਮ ਸਿੰਘ ਸੀ, ਉਹ ਆਪਣੀ ਪਹਿਲੀ ਪਤਨੀ ਸਤਿੰਦਰ ਕੌਰ ਨੂੰ ਆਪਣੇ ਨਾਲ ਹੀ ਰੱਖਦਾ ਸੀ। ਭਾਵੇਂ ਉਹਨੇ ਨਰਿੰਦਰ ਕੌਰ ਦੇ ਪੇਕੇ ਜਾਣਾ ਹੁੰਦਾ, ਜਾਣੀ ਆਪਣੇ ਸਹੁਰੇ ਜਾਣਾ ਹੁੰਦਾ, ਭਾਵੇਂ ਕਿਤੇ ਵੀ ਜਾਣਾ ਹੁੰਦਾ, ਇਹ ਦੋਨੋਂ ਪਤਨੀਆਂ ਨੂੰ ਹੀ ਆਪਣੇ ਨਾਲ ਰੱਖਦਾ ਸੀ। ਉਸ ਤੋਂ ਬਾਅਦ ਸਮਾਂ ਲੰਘਦਾ, ਇਹ ਜੋ ਮੁੰਡਾ ਹੁੰਦਾ ਇਸ ਦਾ ਨਾਂ ਗੁਰਨੂਰ ਰੱਖਿਆ ਜਾਂਦਾ ਹੈ। ਇਸ ਤੋਂ ਬਾਅਦ ਸਮਾਂ ਲੰਘਦਾ, ਦੋ ਹਜ਼ਾਰ ਚੌਦਾਂ ਆ ਜਾਂਦਾ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਦੇ ਘਰ ਇੱਕ ਹੋਰ ਮੁੰਡੇ ਦਾ ਜਨਮ ਹੁੰਦਾ ਹੈ, ਜਿਸ ਦਾ ਨਾਂ ਗੁਰਤੇਜ ਰੱਖਿਆ ਜਾਂਦਾ ਹੈ। ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ, ਪਰ ਗੁਰਨਾਮ ਸਿੰਘ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਗੁਰਨਾਮ ਸਿੰਘ ਆਪਣੀ ਪਤਨੀ ਜੋ ਨਰਿੰਦਰ ਕੌਰ ਹੁੰਦੀ ਹੈ, ਉਸ ਨੂੰ ਛੇ ਮਹੀਨਿਆਂ ਬਾਅਦ ਭਾਰਤ ਭੇਜਦਾ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਇਸ ਨੂੰ ਮੈਂ ਪੱਕਾ ਨਹੀਂ ਕਰਵਾਵਾਂਗਾ। ਛੇ ਮਹੀਨਿਆਂ ਬਾਅਦ ਉਸ ਦਾ ਗੇੜਾ ਭਾਰਤ ਦੇ ਵਿੱਚ ਮਰਵਾਉਂਦਾ। ਗੁਰਨਾਮ ਸਿੰਘ ਦੇ ਘਰ ਹੁਣ ਦੋ ਮੁੰਡੇ ਹੋ ਚੁੱਕੇ ਸੀ। ਉਸ ਦੇ ਮਨ ਦੀ ਮੁਰਾਦ ਪੂਰੀ ਹੋ ਚੁੱਕੀ ਸੀ ਤੇ ਹੁਣ ਉਹ ਚਾਹੁੰਦਾ ਸੀ ਕਿ ਮੈਂ ਨਰਿੰਦਰ ਕੌਰ ਨੂੰ ਤਲਾਕ ਦੇ ਦੇਵਾਂ, ਹੁਣ ਇਹ ਮੇਰੇ ਕੰਮ ਦੀ ਨਹੀਂ ਰਹੀ, ਕਿਉਂਕਿ ਉਸ ਨੂੰ ਔਲਾਦ ਦੀ ਲੋੜ ਸੀ। ਉਸ ਨੂੰ ਦੋ ਮੁੰਡੇ ਨਰਿੰਦਰ ਕੌਰ ਵੱਲੋਂ ਦੇ ਦਿੱਤੇ ਗਏ ਸੀ, ਯਾਨੀ ਨਰਿੰਦਰ ਕੌਰ ਕੋਲ ਦੋ ਮੁੰਡੇ ਹੁੰਦੇ ਨੇ। ਹੁਣ ਗੁਰਨਾਮ ਨੂੰ ਲੱਗਦਾ ਕਿ ਨਰਿੰਦਰ ਦੀ ਉਸ ਨੂੰ ਕੋਈ ਲੋੜ ਨਹੀਂ, ਉਸ ਨੂੰ ਤਲਾਕ ਦੇ ਦਿੱਤਾ ਜਾਵੇ। ਪਰ ਨਰਿੰਦਰ ਕੌਰ ਇਸ ਗੱਲ ਲਈ ਰਾਜੀ ਨਹੀਂ ਹੁੰਦੀ। ਉਹ ਕਹਿੰਦੀ ਹੈ ਕਿ ਮੈਂ ਤਲਾਕ ਨਹੀਂ ਦੇਵਾਂਗੀ, ਮੈਂ ਤੁਹਾਡੇ ਨਾਲ ਹੀ ਰਹਾਂਗੀ। ਅਕਤੂਬਰ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਸਾਰੇ ਭਾਰਤ ਆ ਜਾਂਦੇ ਨੇ। ਲੋਹੜੀ ਮਨਾਉਣ ਦੇ ਚੱਕਰ ਦੇ ਵਿੱਚ ਇਹ ਇੱਥੇ ਰਹਿੰਦੇ ਨੇ, ਪਰ ਪੰਦਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਜੋ ਗੁਰਨਾਮ ਹੁੰਦਾ ਉਹ ਨਰਿੰਦਰ ਕੌਰ ਦੇ ਮਾਪਿਆਂ ਨੂੰ ਕਹਿੰਦਾ ਕਿ ਅਸੀਂ ਕੱਲ੍ਹ ਨੂੰ England ਜਾ ਰਹੇ ਹਾਂ। ਲੋਹੜੀ ਨਹੀਂ ਮਨਾਈ ਜਾਂਦੀ, ਇਹਨਾਂ ਵੱਲੋਂ ਲੋਹੜੀ ਨਹੀਂ ਮਨਾਈ ਜਾਂਦੀ, ਪਰ ਪੰਦਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਨਰਿੰਦਰ ਕੌਰ ਦੇ ਮਾਪਿਆਂ ਨੂੰ ਇਹ ਮੈਸੇਜ ਲਾ ਦਿੱਤਾ ਜਾਂਦਾ ਕਿ ਅਸੀਂ ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ England ਜਾਵਾਂਗੇ। ਹੁਣ ਸੋਲਾਂ ਜਨਵਰੀ ਲੰਘ ਜਾਂਦੀ ਹੈ ਤੇ ਸਤਾਰਾਂ ਜਨਵਰੀ ਆ ਜਾਂਦੀ ਹੈ। ਇਹ England ਦੇ ਵਿੱਚ ਜਾ ਕੇ ਗੁਰਨਾਮ ਸਿੰਘ ਨਰਿੰਦਰ ਕੌਰ ਦੇ ਮਾਤਾ-ਪਿਤਾ ਨੂੰ ਇੱਕ ਟੈਕਸਟ ਮੈਸੇਜ ਕਰਦਾ ਕਿ ਅਸੀਂ ਇੱਥੇ ਸਹੀ ਸਲਾਮਤ ਪਹੁੰਚ ਗਏ ਹਾਂ ਤੇ ਤੁਹਾਡੇ ਨਾਲ ਗੱਲ ਫੋਨ ਤੇ ਬਾਅਦ ਵਿੱਚ ਕਰਾਂਗੇ, ਅਜੇ ਅਸੀਂ ਥੱਕੇ ਹੋਏ ਹਾਂ। ਹੁਣ ਅਠਾਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਆ ਜਾਂਦਾ ਹੈ। ਗੁਰਨਾਮ ਸਿੰਘ ਨਰਿੰਦਰ ਕੌਰ ਦੇ ਮਾਪਿਆਂ ਨੂੰ ਫੋਨ ਕਰਦਾ, ਉਹਨਾਂ ਨਾਲ ਗੱਲਬਾਤ ਕਰਦਾ ਤੇ ਕਹਿੰਦਾ ਕਿ ਜੋ ਨਰਿੰਦਰ ਕੌਰ ਹੈ ਉਹ ਤਾਂ ਸੁੱਤੀ ਪਈ ਹੈ, ਉਹ ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰ ਲਵੇਗੀ। ਹੁਣ ਵੀਹ ਜਨਵਰੀ ਆ ਜਾਂਦੀ ਹੈ, ਮਾਪਿਆਂ ਨੂੰ ਨਰਿੰਦਰ ਕੌਰ ਦਾ ਫੋਨ ਨਹੀਂ ਆਉਂਦਾ। ਵੀਹ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਗੁਰਨਾਮ ਸਿੰਘ ਨਰਿੰਦਰ ਕੌਰ ਦੇ ਮਾਪਿਆਂ ਨੂੰ ਫੋਨ ਕਰਦਾ ਤੇ ਕਹਿੰਦਾ ਹੈ ਕਿ ਉਹ ਤਾਂ ਪਤਾ ਨਹੀਂ ਕਿੱਥੇ ਚਲੀ ਗਈ, ਕੱਪੜੇ ਤੇ ਗਹਿਣੇ ਲੈ ਕੇ ਘਰੋਂ ਭੱਜ ਗਈ, ਉਸ ਦਾ ਕੁਝ ਪਤਾ ਨਹੀਂ ਲੱਗਿਆ ਕਿ ਉਹ ਗਈ ਕਿੱਥੇ। ਇਹ ਸੁਣ ਕੇ ਨਰਿੰਦਰ ਕੌਰ ਦੇ ਮਾਤਾ-ਪਿਤਾ ਪਰੇਸ਼ਾਨ ਹੋ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਜ਼ਰੂਰ ਕੋਈ ਗੜਬੜ ਹੈ। ਉਹ UK ਦੀ ਐਮਬੈਸੀ ਦੇ ਨਾਲ ਰਾਬਤਾ ਕਾਇਮ ਕਰਦੇ ਨੇ ਤੇ ਪਤਾ ਕਰਦੇ ਨੇ ਕਿ ਨਰਿੰਦਰ ਕੌਰ UK ਗਈ ਹੈ ਜਾਂ ਨਹੀਂ ਗਈ। ਤਾਂ ਜੋ ਗੱਲ ਨਰਿੰਦਰ ਕੌਰ ਦੇ ਮਾਪਿਆਂ ਨੂੰ ਪਤਾ ਲੱਗਦੀ ਹੈ, ਉਹ ਹੋਸ਼ ਉਡਾਉਣ ਵਾਲੀ ਸੀ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਨਰਿੰਦਰ ਕੌਰ ਤਾਂ UK ਗਈ ਨਹੀਂ। ਹੁਣ ਉਹ ਪੁਲਿਸ ਵਿੱਚ ਕੰਪਲੇਂਟ ਕਰਦੇ ਨੇ ਤੇ ਪੁਲਿਸ ਛਾਣਬੀਣ ਕਰਦੀ ਹੈ। ਪੁਲਿਸ ਸਭ ਤੋਂ ਪਹਿਲਾਂ ਉਸ ਡਰਾਈਵਰ ਦਾ ਪਤਾ ਕਰਦੀ ਹੈ ਜੋ ਗੁਰਨਾਮ ਸਿੰਘ ਤੇ ਇਸ ਦੇ ਪਰਿਵਾਰ ਨੂੰ ਦਿੱਲੀ ਛੱਡ ਕੇ ਆਇਆ ਸੀ। ਜਦੋਂ ਡਰਾਈਵਰ ਮਿਲ ਜਾਂਦਾ ਤਾਂ ਡਰਾਈਵਰ ਤੋਂ ਪੁੱਛਿਆ ਜਾਂਦਾ ਕਿ ਤੂੰ ਕਿੰਨੇ ਜਾਣਿਆਂ ਨੂੰ ਦਿੱਲੀ ਛੱਡ ਕੇ ਆਇਆ? ਤਾਂ ਉਸ ਨੇ ਕਿਹਾ ਕਿ ਮੈਂ ਚਾਰ ਫੈਮਿਲੀ ਮੈਂਬਰ ਸੀ ਜਿਨ੍ਹਾਂ ਨੂੰ ਦਿੱਲੀ ਛੱਡ ਕੇ ਆਇਆ, ਕਿਉਂਕਿ ਉਹ ਗੁਰਨਾਮ ਸਿੰਘ ਨੂੰ ਉਸ ਦੇ ਘਰੋਂ ਪਿਕ ਕਰਕੇ ਨਹੀਂ ਲੈ ਕੇ ਗਿਆ ਸੀ, ਸਗੋਂ ਇੱਕ ਗੁਰਦੁਆਰਾ ਸਾਹਿਬ ਕੋਲ ਕੋਈ ਗੱਡੀ ਉਹਨਾਂ ਨੂੰ ਛੱਡ ਕੇ ਗਈ ਸੀ। ਉਸ ਤੋਂ ਬਾਅਦ ਉਹ ਇਸ ਡਰਾਈਵਰ ਦੀ ਗੱਡੀ ਦੇ ਵਿੱਚ ਬੈਠੇ ਤੇ ਦਿੱਲੀ ਗਏ। ਹੁਣ ਪੁਲਿਸ ਗੁਰਨਾਮ ਸਿੰਘ ਦੇ ਸਾਰੇ ਪਰਿਵਾਰ ਦੀਆਂ ਡਰਾਈਵਰ ਨੂੰ ਫੋਟੋਆਂ ਦਿਖਾਉਂਦੇ ਨੇ ਤੇ ਉਹ ਫੋਟੋਆਂ ਦੇਖ ਕੇ ਕਹਿੰਦਾ ਕਿ ਜੋ ਨਰਿੰਦਰ ਕੌਰ ਸੀ ਉਹ ਦਿੱਲੀ ਨਹੀਂ ਗਈ ਸੀ, ਸਿਰਫ ਸਤਿੰਦਰ ਕੌਰ, ਗੁਰਨਾਮ ਸਿੰਘ ਤੇ ਦੋ ਉਸ ਦੇ ਮੁੰਡੇ ਹੀ ਦਿੱਲੀ ਉਹ ਛੱਡ ਕੇ ਆਇਆ। ਹੁਣ ਪੁਲਿਸ ਹੋਰ ਛਾਣਬੀਣ ਕਰਦੀ ਹੈ ਤੇ ਇਹ ਜਾਣਨ ਦੀ ਕੋਸ਼ਿਸ਼ ਕਰਦੀ ਹੈ ਕਿ ਗੁਰਦੁਆਰਾ ਸਾਹਿਬ ਕੋਲ ਜੋ ਇਹਨਾਂ ਨੂੰ ਗੱਡੀ ਛੱਡ ਕੇ ਗਈ ਆ ਉਹ ਕਿਹੜੀ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇੱਕ ਬਲਵੀਰ ਸਿੰਘ ਨਾਂ ਦਾ ਬੰਦਾ ਹੈ ਜੋ ਕਿ ਗੁਰਨਾਮ ਸਿੰਘ ਦਾ ਰਿਸ਼ਤੇਦਾਰ ਹੀ ਹੈ, ਉਹ ਇਹਨਾਂ ਨੂੰ ਇੱਥੇ ਛੱਡ ਕੇ ਗਿਆ। ਹੁਣ ਬਲਵੀਰ ਸਿੰਘ ਨੂੰ ਪੁਲਿਸ ਚੱਕਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਬਲਵੀਰ ਸਿੰਘ ਦੱਸਦਾ ਹੈ ਉਹ ਤਾਂ ਸਭ ਦੇ ਦਿਲ ਦਹਿਲਾ ਦਿੰਦੀ ਹੈ। ਬਲਵੀਰ ਸਿੰਘ ਦੱਸਦਾ ਹੈ ਕਿ ਗੁਰਨਾਮ ਸਿੰਘ ਤੇ ਸਤਿੰਦਰ ਕੌਰ ਇਹਨਾਂ ਦੋਨਾਂ ਨੇ ਨਰਿੰਦਰ ਕੌਰ ਦੀ ਹੱਤਿਆ ਤਾਂ ਪੰਦਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਹੀ ਕਰ ਦਿੱਤੀ ਸੀ। ਇਹਨਾਂ ਨੇ ਹਥੌੜੀ ਮਾਰ ਕੇ ਉਸ ਦੀ ਹੱਤਿਆ ਕੀਤੀ ਸੀ ਤੇ ਉਸ ਦੀ ਲਾਸ਼ ਦੇ ਹੁਣ ਇਹਨਾਂ ਨੇ ਅੱਠ ਟੁਕੜੇ ਕੀਤੇ। ਅੱਠ ਟੁਕੜੇ ਕਰਨ ਤੋਂ ਬਾਅਦ ਕਈ ਕੁੱਤੇ ਮਾਰ ਕੇ ਵੀ ਉਸ ਦਾ ਮਾਂਸ ਇਸ ਦੇ ਮਾਂਸ ਦੇ ਨਾਲ ਰਲਾ ਲਿਆ ਤੇ ਉਸ ਤੋਂ ਬਾਅਦ ਇਹ ਨਰਿੰਦਰ ਕੌਰ ਦੀ ਲਾਸ਼ ਦੇ ਅੱਠ ਟੁਕੜੇ ਤੇ ਜੋ ਕੁੱਤਿਆਂ ਦਾ ਮਾਂਸ ਸੀ ਇਸ ਵਿੱਚ ਮਿਕਸ ਕੀਤਾ ਸੀ, ਇਸ ਨੂੰ ਲਿਜਾ ਕੇ ਨਾਲ ਹੀ ਇੱਕ ਪਿੰਡ ਸੀ ਰਾਏਪੁਰ ਦੱਬਾ, ਉਸ ਦੇ ਇੱਕ ਡੂੰਘੇ ਖੂਹ ਦੇ ਵਿੱਚ ਸੁੱਟ ਦਿੰਦੇ ਨੇ। ਹੁਣ ਪੁਲਿਸ ਨਰਿੰਦਰ ਕੌਰ ਦੀ ਲਾਸ਼ ਨੂੰ ਇੱਥੋਂ ਬਰਾਮਦ ਕਰਵਾਉਂਦੀ ਹੈ। ਤਕਰੀਬਨ ਦੋ ਤਿੰਨ ਦਿਨ ਲੱਗ ਜਾਂਦੇ ਨੇ ਇੱਥੋਂ ਲਾਸ਼ ਕਢਾਉਣ ਵਾਸਤੇ। ਅਠਾਈ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਲਾਸ਼ ਜੋ ਮਾਪੇ ਹੁੰਦੇ ਆ ਉਹਨਾਂ ਨੂੰ ਸਪੁਰਦ ਕਰ ਦਿੱਤੀ ਜਾਂਦੀ ਹੈ ਤੇ ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। Punjab ਪੁਲਿਸ ਵੱਲੋਂ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਸ ਵਿੱਚ ਗੁਰਨਾਮ ਸਿੰਘ, ਸਤਿੰਦਰ ਕੌਰ ਅਤੇ ਬਲਵੀਰ ਸਿੰਘ ਜੋ ਡਰਾਈਵਰ ਸੀ ਛੱਡ ਕੇ ਆਇਆ ਸੀ, ਉਸ ਦਾ ਨਾਂ ਦਰਜ ਕੀਤਾ ਜਾਂਦਾ, ਇਹਨਾਂ ਉੱਪਰ ਕੇਸ ਦਰਜ ਹੁੰਦਾ। ਤੇ ਉਧਰ UK ਦੇ ਵਿੱਚ ਨਰਿੰਦਰ ਕੌਰ ਦੀ ਭੈਣ ਰਹਿੰਦੀ ਸੀ, ਉਹ UK ਦੇ ਵਿੱਚ ਗੁਰਨਾਮ ਸਿੰਘ, ਸਤਿੰਦਰ ਕੌਰ ਇਹਨਾਂ ਉੱਤੇ ਕੇਸ ਦਰਜ ਕਰਵਾਉਂਦੀ ਹੈ, ਇਹਨਾਂ ਖਿਲਾਫ ਪੁਲਿਸ ਦੇ ਵਿੱਚ ਕੰਪਲੇਂਟ ਕਰਦੀ ਹੈ ਕਿ ਇਹਨਾਂ ਨੇ ਮੇਰੀ ਭੈਣ ਦੀ ਹੱਤਿਆ ਕੀਤੀ ਹੈ। ਹੁਣ ਸਤਿੰਦਰ ਕੌਰ ਅਤੇ ਗੁਰਨਾਮ ਸਿੰਘ ਨੂੰ ਭਾਰਤ ਲਿਆਉਣ ਦੀਆਂ ਕੋਸ਼ਿਸ਼ਾਂ ਤੇਜ਼ ਕੀਤੀਆਂ ਜਾਂਦੀਆਂ। ਇਸ ਕੇਸ ਦੇ ਵਿੱਚ ਆਖਰੀ ਖਬਰ ਸਤਾਰਾਂ ਜੂਨ ਦੋ ਹਜ਼ਾਰ ਪੰਦਰਾਂ ਨੂੰ ਆਉਂਦੀ ਹੈ ਕਿ ਗੁਰਨਾਮ ਸਿੰਘ ਅਤੇ ਸਤਿੰਦਰ ਕੌਰ ਦੇ ਜੋ ਪਾਸਪੋਰਟ ਨੇ ਉਹ ਜ਼ਬਤ ਕਰ ਲਿੱਤੇ ਗਏ ਤੇ ਇਹਨਾਂ ਨੂੰ ਭਾਰਤ ਭੇਜਿਆ ਜਾਵੇਗਾ। ਇਸ ਖਬਰ ਤੋਂ ਬਾਅਦ ਕੋਈ ਵੀ ਜਾਣਕਾਰੀ ਇਸ ਕੇਸ ਬਾਰੇ ਨਹੀਂ ਮਿਲੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਿਵੇਂ ਆਪਾਂ ਨੂੰ ਦਿਖਦੇ ਹੋਏ ਵੀ ਆਪਾਂ ਗਲਤ ਕਰਦੇ ਹਾਂ। ਜਿਵੇਂ ਇਸ ਕੇਸ ਦੇ ਵਿੱਚ ਹੋਇਆ, ਇੱਕ ਤੀਹ ਬੱਤੀ ਸਾਲਾਂ ਦੀ ਕੁੜੀ ਨੂੰ ਪੰਤਾਲੀ ਪੰਜਾਹ ਸਾਲਾਂ ਦੇ ਬੰਦੇ ਦੇ ਨਾਲ ਇਸ ਕਰਕੇ ਵਿਆਹ ਦਿੱਤਾ ਗਿਆ ਕਿ ਉਹ UK ਵਿੱਚ ਰਹਿੰਦਾ ਹੈ, ਉਸ ਨੂੰ ਤੀਹ ਸਾਲ ਹੋ ਗਏ ਉੱਥੇ ਪੱਕਾ ਗਾ। ਇੱਧਰ ਇਹ ਲਾਲਚ ਸੀ ਕਿ ਸਾਡੀ ਕੁੜੀ UK ਚਲੀ ਜਾਏਗੀ, ਉੱਥੇ ਪੱਕੀ ਹੋ ਜਾਏਗੀ, ਤੇ ਉਧਰ ਗੁਰਨਾਮ ਸਿੰਘ ਨੂੰ ਲਾਲਚ ਸੀ ਕਿ ਮੇਰੀ ਘਰਵਾਲੀ ਦੇ ਤਾਂ ਔਲਾਦ ਨਹੀਂ ਹੋ ਸਕਦੀ, ਮੈਂ ਇਸ ਕੁੜੀ ਤੋਂ ਔਲਾਦ ਲੈ ਲਵਾਂਗਾ ਤੇ ਜੋ ਮੇਰਾ ਨਾਂ ਆ ਉਹ ਚੱਲਦਾ ਰਹੇਗਾ, ਜੋ ਮੇਰੇ ਉੱਤਰਾਧਿਕਾਰੀ ਨੇ ਉਹ ਮੈਨੂੰ ਮਿਲ ਜਾਣਗੇ। ਇਸ ਕੇਸ ਦੇ ਵਿੱਚ ਦੋਨਾਂ ਦੇ ਇੱਕ ਦੂਜੇ ਪ੍ਰਤੀ ਸਵਾਰਥ ਸੀ, ਜਦ ਕਿ ਪਤਾ ਸੀ ਨਰਿੰਦਰ ਕੌਰ ਦੇ ਮਾਪਿਆਂ ਨੂੰ ਵੀ ਕਿ ਜੋ ਗੁਰਨਾਮ ਸਿੰਘ ਆ ਉਹ ਵਿਆਹਿਆ ਹੋਇਆ, ਪਰ ਕਿਤੇ ਨਾ ਕਿਤੇ ਬਾਹਰ ਜਾਣ ਦਾ ਲਾਲਚ ਬੰਦਿਆਂ ਨੂੰ ਕਮਲਾ ਕਰ ਦਿੰਦਾ। ਇਸ ਕੇਸ ਵਿੱਚ ਵੀ ਇਦਾਂ ਹੀ ਹੋਇਆ, ਪਰ ਗੁਰਨਾਮ ਸਿੰਘ ਨੇ ਬਹੁਤ ਹੀ ਜ਼ਿਆਦਾ ਗਲਤ ਕੀਤਾ। ਕਿਸੇ ਨੂੰ ਮਾਰਨਾ, ਕਿਸੇ ਨੂੰ ਕਤਲ ਕਰਨਾ ਸਭ ਤੋਂ ਵੱਡਾ ਪਾਪ ਹੈ, ਸਭ ਤੋਂ ਵੱਡਾ ਜੁਰਮ ਹੈ, ਜੋ ਕਿ ਗੁਰਨਾਮ ਸਿੰਘ ਨੂੰ ਇਹ ਚਾਹੀਦਾ ਸੀ ਕਿ ਜੇ ਉਸ ਦੇ ਔਲਾਦ ਹੋ ਗਈ, ਨਰਿੰਦਰ ਕੌਰ ਦੇ ਔਲਾਦ ਹੋ ਗਈ, ਤਾਂ ਉਹ ਬੈਠ ਕੇ ਇਸ ਗੱਲ ਦਾ ਫੈਸਲਾ ਕਰਦਾ। ਜੇ ਉਸ ਨੇ ਤਲਾਕ ਵੀ ਲੈਣਾ ਸੀ, ਪਰ ਕਿਸੇ ਨੂੰ ਮਾਰਨਾ ਬਹੁਤ ਜ਼ਿਆਦਾ ਗਲਤ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।